ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਜਾਨਵਰ ਵਗੈਰਾ ਸਾਰੇ ਸਾਰਿਆਂ ਦੇ ਵਾਹਿਗੁਰੂ ਕਿਰਪਾ ਕਰੇ ਘੈਂਟ ਹੋਣ। ਤੇ ਆ ਗਏ ਸੀ ਆਪਾਂ ਇੱਧਰ, ਤੇ ਹੈਪੀ ਆ, ਹੈਪੀ ਨਹੀਂ ਲਾਏ ਨੇ Kabootar ਕਬੂਤਰ। ਤੇ ਠੀਕ ਹੈ, ਜਾਨਵਰ ਆਪਣੇ ਓਕੇ ਨੇ ਹਨਾ ਸਾਰੇ, ਚੈੱਕ ਕਰ ਸਕਦੇ ਜੀ। ਬਚੇ ਬੁਚੇ ਜੀ ਆਪਣੇ ਸੈੱਟ ਬੈਠੇ ਨੇ ਸਾਰੇ, ਓਕੇ ਬੈਠੇ ਨੇ। ਹਾਂ ਹਾਂ ਓਕੇ ਦੀ ਰਿਪੋਰਟ 'ਚ ਨੇ। ਹੂੰ ਬਸ ਸੈੱਟ ਨੇ ਬਈ ਸਾਰੇ ਆਪਣੇ Kabootar. ਤੇ ਦਾਣੇ ਦੂਣੇ ਹੈਪੀ ਨੇ ਪਾ ਤੇ। ਤੇ ਮੈਂ ਤਾਂ ਕੱਲ੍ਹ ਦਾ ਗਿਆ ਹੋਇਆ, ਤੁਹਾਨੂੰ ਪਤਾ ਹੀ ਆ ਹਨਾ ਵੀ ਗਿਆ ਹੋਇਆ ਸੀਗਾ ਮੈਂ ਥੋੜ੍ਹਾ ਜਿਹਾ। ਆਹ ਪਾਣੀ ਕੱਢ ਦਈਏ ਯਾਰ ਇਹਨਾਂ ਦਾ, ਆਏ ਹਾਏ। ਪਾਣੀ ਪੂਣੀ ਪੀ ਰੱਖਿਆ ਬਾਈ ਇਹਨਾਂ ਨੇ ਸਾਰਾ। ਆਹ ਦਾਣੇ ਦੂਣੇ ਵਾਲੇ ਖੰਡਿਆਏ ਪਏ ਨੇ ਪਤੰਦਰ ਨੇ। ਚੱਲ ਕੋਈ ਨਾ, ਚੁੱਕ ਲੈਣਗੇ Kabootar. ਕੱਲ੍ਹ ਨੂੰ ਇੱਕ ਤਰੀਕ ਹੈ ਸੱਚ। ਆਹ ਜੋੜੀਆਂ ਇਹ ਵੀ ਅੰਦਰ ਤਾਂ ਰੱਖੇ ਨੇ ਦਾਣੇ, ਇੱਧਰ ਵੀ ਦਾਣੇ ਅੰਦਰ ਧਰਨ ਨੂੰ ਬਸ, ਬਾਹਰੇ ਨਹੀਂ ਧਰੇ, ਅੰਦਰ ਹੀ ਪਾ ਗਿਆ ਫਿਰ ਉਹ ਦਾਣੇ ਬਈ। ਦਾਣੇ ਬਾਹਰੇ ਬੂਰੇ ਤਾਂ ਦਾਣੇ ਕਰੇ ਹੀ ਨਹੀਂ ਆਉਣਾ ਸਿਸਟਮ, ਫਿਰ ਅੰਦਰ ਹੀ ਪਾ ਗਿਆ ਉਹ ਦਾਣੇ। ਠੀਕ ਹੈ, ਇਹ ਵੀ ਗੱਲ ਉਹਦੀ ਚੱਲ ਜਾਇਜ਼ ਆ, ਚੱਲ ਅੰਦਰ ਹੀ ਠੀਕ ਨੇ ਦਾਣੇ ਤਾਂ। ਚੱਕ ਦਈਏ ਫਿਰ ਦਾਣੇ। ਆਹ ਪਾਣੀ ਬੜਾ ਨੀਵਾਂ ਹੋ ਰਿਹਾ ਇਹਨਾਂ ਦਾ, ਪਾਣੀ ਪੂਣੀ ਵੀ ਦੇਖ ਲਈਏ ਯਾਰ ਪਾ ਕੇ। ਪਾਣੀ ਪੂਣੀ ਵੀ ਨਹੀਂ ਭਰਿਆ ਹੋਣਾ ਉਹਨੇ ਤਾਂ, ਜਿੱਥੇ ਤੱਕ ਮੈਨੂੰ ਲੱਗਦਾ। ਨਾ ਭਰਿਆ ਨਹੀਂ, ਸਹੀ ਗੱਲ ਹੈ। ਛਾਤਰੀ ਲਾ ਗਿਆ, ਕਬੂਤਰੀ ਉਡਾ ਦੇ ਦੇਣਾ ਅੱਜ ਮੋਜੀ ਅੱਜ ਫੇਰ ਉਹਨੇ। ਚੱਲ ਵਧੀਆ ਗੱਲ ਆ, ਕਬੂਤਰੀ ਤਾਂ ਉੱਡ ਗਈ ਸੀ। ਤੇ ਪਾਣੀ ਭਰ ਦਈਏ, ਤਾਂ ਪਾਇਆ ਹੋਇਆ ਪਾਣੀ ਤਾਂ ਪਈ ਗਏ ਹੋਣੇ। ਚੱਲ ਉਹ ਬੈਠਾ ਚੀਨਾ, ਚੀਨੇ ਲਵੇ ਗਾਲ ਰੱਖੀ ਬੈਠੀ ਐ, ਉੜਦਾ ਚੱਲ ਸ਼ੁਕਰ। ਇਹ ਦਾਣੇ ਦੋਣੇ ਬਈ ਇਹਨਾਂ ਨੂੰ ਪਾਏ ਪਏ ਨੇ ਹੈਪੀ ਵੱਲੋਂ, ਸਾਰਾ ਓਕੇ ਕਰਿਆ ਪਿਆ ਸਿਸਟਮ। ਖੁੱਡੇ ਜੀ ਮਾੜਾ ਜਿਹਾ ਟਰਾਈ ਮਾਰ ਹੀ ਲਈਏ ਯਾਰ, ਲੱਗਦੇ ਹੱਥ ਆਏ। ਚਲੋ ਹੁਣ ਤਾਂ ਹੈਪੀ ਕਬੂਤਰਬਾਜ਼ ਕਰਕੇ ਠੀਕ ਹੈ, ਲੋਟ ਆ ਸਿਸਟਮ, ਐਵੇਂ ਦਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਪਰ ਇੱਕ ਵਾਰ ਆਪਦਾ ਹਾਂ ਪੱਕੇ ਕਰਕੇ ਹੋਇਆ ਕੰਮ ਉਹ ਤਾਂ। ਇੱਧਰ ਵੀ ਜਾਨਵਰ ਪੂਰੇ ਨੇ ਬਾਈ, ਲਾਲ ਸਿਰਾ ਬੈਠਾ ਆਪਣਾ, ਓਕੇ ਦੀ ਰਿਪੋਰਟ ਆਈ ਜਮਾ। ਦਾਣੇ ਇੱਧਰ ਵੀ ਪਏ ਨੇ। ਫਿਰ ਪਾਣੀ ਇਹਨਾਂ ਦਾ ਵੀ ਚੱਕ ਦੀਏ ਬਾਈ, ਚੱਕੋ। ਇਹਨਾਂ ਦੇ ਵੀ ਜਮਾ ਓਕੇ ਰਿਪੋਰਟ ਆ, ਸਾਰੇ ਹੀ ਜਾਨਵਰ ਸੈੱਟ ਨੇ। ਬਸ ਆਹੀ ਸਿਸਟਮ ਦੇਖਣਾ ਹੁੰਦਾ ਹਨਾ ਜਾਨਵਰਾਂ ਦਾ ਭਾਈ। ਮੈਂ ਹੁਣ ਕੱਲ੍ਹ ਗਿਆ ਹੋਇਆ ਸੀ, ਹੱਥ ਨੇ ਦਾਣੇ ਵੀ ਪਾ ਕੇ ਗਿਆ, ਮੈਂ ਇਕੱਲੇ ਵੱਡੇ ਵੱਡੇ ਜੋੜਿਆਂ ਨੂੰ ਦਾਣੇ ਪਾ ਗਿਆ ਸੀ ਹਨਾ, ਹੱਥ ਨੇ ਦਾਣੇ ਹੈਪੀ ਨੇ ਪਾਏ ਨੇ। ਤੇ ਚਲੋ ਪਤਾ ਲੱਗਦਾ ਰਹਿੰਦਾ ਹੋਰ ਤਾਂ ਕੀ ਹੈ ਸਿਸਟਮ ਆਪਾਂ ਨੂੰ ਵੀ। ਚਲ ਪੌੜੀ ਪਾੜੀ ਦਾ ਵੀ ਕਰਨਾ ਯਾਰ ਅਰੇਂਜਮੈਂਟ, ਪੌੜੀ ਵੀ ਲਿਆਉਣੀ ਆ ਬਾਈ। ਪੌੜੀ ਯਾਰ ਆਪਾਂ ਇਹ ਕਿੱਥੇ ਲਾਵਾਂਗੇ? ਪੌੜੀ ਇੱਧਰ ਲਾ ਦਾਂਗੇ ਨਾ, ਇੱਥੇ ਲਾ ਦਾਂਗੇ ਪੌੜੀ, ਸਹੀ ਗੱਲ ਆ, ਇੱਧਰ ਲਾ ਦਾਂਗੇ ਪੌੜੀ, ਇੱਥੋਂ ਸਿੱਧਾ ਚੜ੍ਹ ਜਾਇਆ ਕਰਾਂਗੇ। ਨਹੀਂ ਚੱਲ ਇੱਥੇ ਵੀ ਲੱਗ ਜੂ, ਫਿਰ ਸਿੱਧੀ ਚੜ੍ਹ ਜਾਇਆ ਕਰਾਂਗੇ ਇੱਥੋਂ ਵੀ। ਤੇ ਬਸ ਓਕੇ ਆ ਬਾਈ ਸਿਸਟਮ ਸਾਰਾ ਹਨਾ। ਤੇ ਬਸ ਠੀਕ ਹੈ, ਹੁਣ ਕਰਦੇ ਆ ਵੀਡੀਓ the and. ਆ ਛੋਟੀ ਬਸ ਵੀਡੀਓ ਹਨਾ, ਬਾਹਲੀ ਆਪਾਂ ਵੱਡੀ ਬਣਾਉਂਦੇ ਵੀ ਨਹੀਂ ਹਨਾ, ਐਡੀ ਵੱਡੀ ਹੁਣ ਬਣਾਵਾਂਗੇ ਵੀ ਕੀ ਬਈ, ਹੁਣ ਤਾਂ ਸਾਰਾ ਕੁਝ ਕਰਿਆ ਪਿਆ। ਜੇ ਚੱਲ ਦਾਣਾ ਪਾਣੀ ਕਰਨਾ ਹੁੰਦਾ ਫਿਰ ਆਪਾਂ ਦਾਣਾ ਪਾਣੀ ਦੀ ਵੀਡੀਓ ਬਣਾ ਵੀ ਲੈਂਦੇ। ਤੇ ਬਸ ਹੁਣ ਤਾਂ Kabootar ਚੈੱਕ ਚੈੱਕ ਕਰ ਲਏ ਇੱਕ ਵਾਰ, ਠੀਕ ਆ, ਬਸ ਓਕੇ ਨੇ। ਤੇ ਤੜਕੇ ਬਸ ਡਾਲ ਡੂਲ ਕੇ ਦੇਖ ਲਾਂਗੇ, Kabootar ਉਡਾ ਲਾਂਗੇ ਤੜਕੇ। ਤੇ ਨਾਲੇ ਤੜਕੇ ਉਹ ਬੋਦੀ ਜਿਹੀ ਯਾਰ ਅੱਡ ਕਰੀਏ, ਨਾਲੇ ਉਹਦਾ ਬੱਚਾ ਇੱਧਰ ਕਰਦੀ ਉਹਨਾਂ ਨੂੰ, ਹੁਣ Kabootar ਘਟਾਈਏ ਉੱਧਰੋਂ। ਚਲੋ ਬਸ ਠੀਕ ਆ ਬਾਈ, ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਜੇ ਵੀਡੀਓ ਵਧੀਆ ਲੱਗਦੀ ਯਾਰ ਲਾਈਕ ਕਰੋ ਹਨਾ, ਕਮੈਂਟ ਕਰੋ ਸੋਹਣਾ ਜਿਹਾ ਬਈ, ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ।